ਪੀ ਅਸੀਂ ਦੱਸ ਦੇਣਾ ਚਾਹੁੰਦੇ ਆਂ ਕਿ ਆਮ ਲੋਕਾਂ ਦੀ ਤੇ ਆਮ ਜਨਤਾ ਦੀ ਸਰਕਾਰ ਆ ਭਗਵੰਤ ਮਾਨ ਸਾਹਿਬ ਦੇ ਬੋਲ ਨੇ ਇਹ ਕਿ ਆਮ ਲੋਕਾਂ ਦੀ ਸਰਕਾਰ ਆ ਜੇ ਸਾਡੇ ਕੋਈ ਦੁੱਖ ਤਕਲੀਫ ਲੈ ਕੇ ਆਊਗਾ ਤੇ ਅਸੀਂ ਤਾਂ ਉਹਦੇ ਮਗਰ ਜਾਵਾਂਗੇ ਜਾਂ ਨਹੀਂ ਜਾਵਾਂਗੇ ਪਹਿਲੇ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ ਅਸੀਂ ਨਹੀਂ ਲਗਾ ਸਕਦੇ ਤੈਨੂੰ ਇਨਸਪੈਕਟਰੀ ਦੇ ਤੋਂ ਰਿਜ਼ਾਈਨ ਦੇਣਾ ਚਾਹੁੰਦੀ ਹੈ ਰਿਜ਼ਾਈਨ ਦੇ ਸਕਦੀ ਹੈ ਕਾਰਪੋਰੇਸ਼ਨ ਦੇ ਵਿੱਚ ਦੋ ਧੜੇ ਬਣੇ ਹੋਏ ਆ ਅੱਜ ਜਿਹੜਾ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲੇ ਆ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਪੀ ਇਹਦੀ ਜਿਹੜੀ ਦੁੱਖ ਤਕਲੀਫ ਹੈ ਬੱਚੀ ਦੀ ਪੀ ਉਹ ਸੁਣੋ ਵੀ ਸੁਣ ਕੇ ਜੋ ਵੀ ਇਹਦੇ ਜੇ ਇਹਨੇ ਕਪਲੇ ਕੀਤੇ ਆ ਕੋਈ ਵੀ ਘਟਾਲੇ ਕੀਤੇ ਇਹਦੇ ਖਿਲਾਫ ਪਰਚਾ ਦਰਜ ਕਰਾਓ ਜਿਹੜੇ ਸੁਪਰੀਡੈਂਟ ਮੇਰੇ ਤੇ ਐ ਇਸ ਟਾਈਮ ਐਕਸ਼ਨ ਲਿਆ ਹੋਇਆ ਸੁਪਰੀਡੈਂਟਾ ਨੇ ਉਹਦਾ ਨਾਮ ਰੋਹੀ ਸੋਤਾ ਸੁਭਾਸ਼ ਗਿਲ ਨੇਤਾ ਸੌਂਦੀ ਉਹ ਇਸ ਕੇਸ ਦੇ ਰਿਲੇਟਡ ਮੇਰੇ ਨਾਲ ਹੁੰਦਕਵਾਜੀ ਕੱਢ ਰਹੀ ਹੈ 2018 ਦੇ ਵਿੱਚ ਲੁਧਿਆਣਾ ਨਗਰ ਨਿਗਮ ਵਿੱਚ ਤਨਾਤ ਇੱਕ ਲੜਕੀ ਨੇ ਆਪਣੇ ਹੀ ਸੀਨੀਅਰ ਅਧਿਕਾਰੀਆਂ ਤੇ ਛੇੜਛਾੜ ਕਰਨ ਅਤੇ ਬੇਵਜ੍ਹਾ ਟਰਾਂਸਫਰ ਕਰਨ ਦੇ ਇਲਜ਼ਾਮ ਲਗਾਏ ਨੇ ਜਿਸ ਤੋਂ ਬਾਅਦ ਉਕਤ ਲੜਕੀ ਨੇ ਨਿਗਮ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਇਸ ਦੌਰਾਨ ਐਨ ਜੀਓ ਸੇਵ ਦਾ ਲਾਈਫ ਦੇ ਆਗੂ ਸਮੇਤ ਵਰਕਰ ਵੀ ਹਾਜ਼ਰ ਰਹੇ ਜਿੱਥੇ ਉਨ੍ਹਾਂ ਇਸ ਲੜਕੀ ਨਾਲ ਹੋਏ ਤੱਕੇ ਨੂੰ ਲੈ ਕੇ ਨਿਗਮ ਕਮਿਸ਼ਨਰ ਨੂੰ ਜਾਣੂ ਕਰਵਾਇਆ ਤਾਂ ਉਧਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਇਸ ਮਾਮਲੇ ਸਬੰਧੀ ਲੜਕੀ ਦੀ ਸ਼ਿਕਾਇਤ ਦੇ ਆਧਾਰ ਤੇ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਜਗ੍ਹਾ ਇਸ ਲੜਕੀ ਦੀ ਟਰਾਂਸਫਰ ਹੋਈ ਹੈ ਉੱਥੇ ਇਸ ਨੂੰ ਕੰਮ ਕਰਨਾ ਚਾਹੀਦਾ ਉਹਨਾਂ ਨੇ ਕਿਹਾ ਕਿ ਰੁਟੀਨ ਦੇ ਵਿੱਚ ਅਨੇਕਾਂ ਹੀ ਅਧਿਕਾਰੀਆਂ ਦੀਆਂ ਟਰਾਂਸਫਰਾਂ ਹੁੰਦੀਆਂ ਰਹਿੰਦੀਆਂ ਨੇ ਇਸ ਤੋਂ ਇਲਾਵਾ ਉਹਨਾਂ ਕਹਿਆ ਕਿ ਜਾਂਚ ਕਮੇਟੀ ਹੁਣ ਇਸ ਮਾਮਲੇ ਦੇ ਵਿੱਚ ਜੋ ਫੈਸਲਾ ਕਰੇਗੀ ਉਸ ਤੋਂ ਬਾਅਦ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਮੇਰਾ ਨਾਮ ਪ੍ਰੀਤੀ ਹੈ ਮੈਂ ਕਾਰਪੋਰੇਸ਼ਨ ਜੀ ਆਨ ਇਹ ਦੇ ਵਿੱਚ ਕੰਮ ਕਰ ਰਹੀ ਸੀ ਤਾਂ ਅਸੀਂ ਮੈਂ ਹਾਊਸ ਟੈਕਸ ਡਿਪਾਰਟਮੈਂਟ ਚ ਬਲੌਕ ਕਲਰਕ ਦਾ ਕੰਮ ਕਰ ਰਹੀ ਸੀ ਤਾਂ ਅਸੀਂ ਅੱਜ ਸੰਦੀਪ ਰਿਸ਼ੀ ਜੀ ਨੂੰ ਕਮਿਸ਼ਨਰ ਸਾਹਿਬ ਨੇ ਮਿਲਣ ਆਏ ਸੀ ਬੇਨਤੀ ਕਰਨ ਆਏ ਸੀ ਕਿ ਸਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਲੈਟਰ ਦਿੱਤੀ ਗਈ ਐਪਲੀਕੇਸ਼ਨ ਦਿੱਤੀ ਗਈ ਉਹਦੇ ਤੇ ਤੁਸੀਂ ਕੀ ਕਾਰਵਾਈ ਕੀਤੀ कि जेडे कार्रवाई की, की ता ओना ने मेनू ए जवाब दित्ता कि तेरी बी जोन बदली कीती तूसी बी जोन जॉइन करो मैं कहया सर मेरी ए जोन बांधी है तूसी हाउस टैक्स ਦੇ ਵਿੱਚ ए जोन ही ਕਰੋ ए जोन तूसी ब्लॉक अलर्ट ਤੇ ਨਹੀਂ ਲਗਾਨੀ ਇਨਸਪੈਕਟਰੀ ਤੇ ਲਗਾ ਦੋ ओना ने मेनना कहया कि ਨਹੀਂ ਇਹ ਅਸੀਂ ਨਹੀਂ ਲਗਾ ਸਕਦੇ ਤੈਨੂੰ ਇਨਸਪੈਕਟਰੀ ਦੇ ਤੂੰ ਰਿਜ਼ਾਈਨ ਦੇਣਾ ਚਾਹਂਦੀ ਹੈ ਰਿਜ਼ਾਈਨ ਦੇ ਸਕਦੀ ਆ ਉਹਦੇ ਲਈ ਮੇਤੇ ਪ੍ਰੈਸ਼ਰ ਬਣਾ ਰਿਆ ਬਾਕੀ ਉਹ ਕਹਿੰਦੇ ਕਿ ਜੋ ਪੂਰਾ ਤੇਰੇ ਤੇ जोन ए ਖਿਲਾਫ ਆ ਮੈਂ ਕਹਿਆ ਜੀ ਮੇਰੇ ਪੂਰੇ जोन ए ਦੇ ਵਿੱਚ ਮੇਰੀ ਕਿਸੇ ਦੇ ਨਾਲ ਲੜਾਈ ਨਹੀਂ ਆ ਜਿਹੜੇ ਸੁਪਰੀਡੈਂਟ ਮੇਰੇ ਤੇ ਆ ਇਸ ਟਾਈਮ ਐਕਸ਼ਨ ਲਿਆ ਹੋਇਆ ਸੁਪਰੀਡੈਂਟਾਂ ਨੇ ਉਹ ਨਾਮ ਰੋਹੀ ਸੋਤਾ ਸੁਭਾਸ਼ ਗਿਲ ਨੇਤਾ ਸੋਂਦੀ ਉਹ ਇਸ ਕੇਸ ਦੇ ਰਿਲੇਟਡ ਮੇਰੇ ਨਾਲ ਖੁੰਦਗਵਾਜੀ ਕੱਢ ਰਹੀ ਹੈ 2018 ਦੇ ਵਿੱਚ ਇੱਕ ਕੇਸ ਇੱਕ ਲੜਕੇ ਨੇ ਕੁੱਟਮਾਰ ਕੀਤੀ ਸੀ ਮੇਰੇ ਨਾਲ ਉਹ ਕੁੱਟਮਾਰ ਦੇ ਰਿਲੇਟਡ ਕੇਸ ਚੱਲ ਰਿਹਾ ਉਹ ਕੇਸ ਦੇ ਮੈਨੂੰ ਮਨਾਉਣ ਲਈ ਕੋਸ਼ਿਸ਼ ਕਰ ਰਹੀ ਹੈ ਕਿ ਜੇ ਤੂੰ ਇਹ ਕੇਸ ਦੇ ਮਤਲਬ ਕਿ ਸਾਡੇ ਨਾਲ ਰਜਮੰਦੀ ਕਰ ਲੇਗੀ ਤਾਂ ਅਸੀਂ ਤੈਨੂੰ ਮਤਲਬ ਉਹੀ ਸੀਟ ਤੇ ਵਾਪਸ ਲਿਆਵਾਂਗੇ ਇੱਕ ਛੇੜਛਾੜ ਦਾ ਵੀ ਇਸ ਪਰ ਆ ਰਿਹਾ ਹੈ ਬਿਲਕੁਲ ਛੇੜਛਾੜ ਦਾ ਹੀ ਕਰਾ ਰਿਹਾ ਸੀ ਕਿ ਮੈਨੂੰ ਮੈਂਟਲੀ ਬਹੁਤ ਤਰਾਸਮੈਂਟ ਕੀਤਾ ਜਾ ਰਿਹਾ ਸੀ ਕੀ ਉਹ ਨੋ ਸਬਾਸ਼ ਗਿਲੋ ਰੋਇਸੋਤਾ ਜੀ ਵੱਲੋਂ ਤੁਹਾਨੂੰ ਉਹ ਕਹਿੰਦੇ ਕਿ ਆਪਣੀ ਜਿਹੜੀ ਕਿਥੇ ਪੋਸਟ ਪਾਈ ਉਹ ਤੇ ਜੁਆਇਨ ਕਰ ਲਿਆ ਜਾਵੇ ਤੁਸੀਂ ਜੁਆਇਨ ਕਰੋਗੇ ਨਹੀਂ ਮੈਂ A ਜੋਨ ਹੀ ਜੁਆਇਨ ਕਰੂੰਗੀ ਮੇਰੀ ਮੰਗ ਇਹ ਹੈ ਕਿ ਮੈਂ ਜੋਨ A ਦੇ ਵਿੱਚ ਹੀ ਜੁਆਇਨ ਕਰਨਾ ਚਾਹੁੰਦੀ ਆ ਜੋਨ B ਦੇ ਵਿੱਚ ਅਗਰ ਕਰਨੀ ਹੈ ਜੋਨ B ਦੇ ਵਿੱਚ ਮੈਨੂੰ ਪ੍ਰੋਪਰਟੀ ਟੈਕਸ ਕਰ ਦਨ ਜੇ ਜੋਨ B ਦੇ ਵਿੱਚ ਮੈਨੂੰ ਕਰਵਾਉਣਾ ਚਾਹੁੰਦੇ ਆ ਕਿਉਂਕਿ ਦੇਖੋ ਜਿਹੜੇ ਵੀ ਕਲਰਕਾਂ ਦੀਆਂ ਬਦਲੀਆਂ ਹੁੰਦੀਆਂ ਵਾ ਜਿਹੜੇ ਰੈਂਕ ਤੋਂ ਹੁੰਦੀਆਂ ਵਾ ਉਸੇ ਰੈਂਕ ਦੇ ਵਿੱਚ ਹੁੰਦੀਆਂ ਵਾ ਕਿਸੇ ਦੀ ਵੀ ਡਾਕ ਜਾਂ ਹੈਲਥ 'ਚ ਨਹੀਂ ਹੁੰਦੀ ਮੇਰੀ ਜਿੰਨੇ ਵਾਰੀ ਬਦਲੀ ਕਰਦੇ ਡਾਕ ਜਾਂ ਹੈਲਥ 'ਚ ਲਗਾ ਦਿੰਦੇ ਆ ਇਹ ਤੇ ਤੱਕਰ ਕਿ ਜਿੰ ਟੈਕਸ ਦੇ ਜਾਂ ਕਿਸੇ ਵੀ ਕਲਰਕ ਆ ਉਹਨਾਂ ਦੇ ਕਿਸੇ ਰੀਜ਼ਨ ਕਰਕੇ ਜਾਂ ਕੋਈ ਵੀ ਘੁਟਾਲਾ ਚੱਲਦਾ ਵਾ ਉਹ ਪਰਚੇ ਵੀ ਉਹਨਾਂ ਦੇ ਦਰਜ ਆ ਉਹਨਾਂ ਦਾ ਨਾਮ ਮੁੰਡੇ ਦਾ ਨਾਮ ਸੁਖਵੀਰ ਸੇਠੀ ਆ ਅੰਦਰ ਡੀ ਜ਼ੋਨ ਦੇ ਵਿੱਚ ਹੀ ਬੈਠਾ ਵਾ ਠੀਕ ਹੈ ਪ੍ਰਾਪਰਟੀ ਟੈਕਸ ਤੇ ਉਹਨਾਂ ਨੇ 4 ਬਲੌਕ 1600 ਪ੍ਰਾਪਰਟੀ ਦਾ ਉਹਨਾਂ ਨੇ ਅਨ ਰਜਿਸਟਰਡ ਬਿੱਲ ਲਗਾ ਕੇ ਪ੍ਰਾਪਰਟੀ ਆਪਣੇ ਨਾਂ ਕਿਸੇ ਦੇ ਨਾਂ ਕਰ ਦਿੱਤੀ ਸੀ ਤਾਂ ਉਹ ਪ੍ਰਾਪਰਟੀ ਦੇ ਪਰਚਾ ਦਰਜ ਆ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਉਹ ਮੁੰਡਾ ਪ੍ਰਾਪਰਟੀ ਟੈਕਸ 'ਤੇ ਬੈਠਾ ਇੱਕ ਮਨਜੋਤ ਸਿੰਘ ਬੈਠਾ ਉਹਦੀ ਲੜਾਈ ਝਗੜਾ ਜਾਂ ਕਿਸੇ ਦਾ 650 ਰੁਪਏ ਕਰਪਸ਼ਨ ਲੈਣ ਦੇ ਬਾਵਜੂਦ ਵੀ ਉਹ ਪ੍ਰਾਪਰਟੀ ਟੈਕਸ 'ਤੇ ਬੈਠਾ ਮੈਂ ਤਾਂ ਕਿਸੇ ਨਾਲ ਕਰਪਟ ਵੀ ਨਹੀਂ ਕੀਤੀ ਨਾ ਲੜਾਈ ਝਗੜਾ ਕੀਤਾ ਫਿਰ ਕਿਉਂ ਮੈਨੂੰ B ਜ਼ੋਨ ਦੇ ਵਿੱਚ ਇਹਨਾਂ ਨੇ ਡਾਕ ਚ ਡਿਊਟੀ ਲਗਾਈ ਸੀਐਮ ਸਾਹਿਬ ਦੇ ਨਾਲ ਕੋਈ ਮੁਲਾਕਾਤ ਸੀਐਮ ਸਾਹਿਬ ਨੇ ਅਸੀਂ ਇਹ ਮੁਲਾਕਾਤ ਕਰਾਗੇ ਕਿਉਂਕਿ ਸਾਡੀ ਜੋ ਵੀ ਸਾਡੀ ਗੁਜਾਰਾਸ਼ ਹੈ ਜੋ ਅਸੀਂ ਰਿਕਵੈਸਟ ਕਰ ਰਹੀ ਆ ਉਹਦਾ ਸਾਡਾ ਹੱਲ ਕੱਢਿਆ ਜਾਵੇ ਨਾ ਸਾਡੇ ਨਾਲ ਗੁੰਡਾਗਰਦੀ ਧੱਕੇਸ਼ਾਹੀ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸਦਾ ਮੇਰਾ ਨਾਮ ਅਮਿਤ ਕੁਮਾਰ ਹੈ ਮੈਂ ਪ੍ਰਧਾਨ ਆ ਐਨਜੀਓ ਸੇਵ ਦਾ ਲਾਈਫ ਪ੍ਰਚਾਰਕ ਆ ਨਿਹੰਗ ਸਿੰਘ ਜੱਥੇਬੰਦੀਆਂ ਤੋਂ ਤੇ ਬਾਕੀ ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ ਪਿਛਲੇ ਲੰਬੇ ਸਮੇਂ ਤੋਂ ਇੱਕ ਸੰਘਰਸ਼ ਦੇ ਨਾਂ ਤੇ ਆਪਾਂ ਜਾਣੇ ਜਾਂਦੇ ਆਂ ਤੇ ਅੱਜ ਵੀ ਇਸ ਬੱਚੀ ਨਾਲ ਵੀ ਇੱਕ ਤੱਕੇਸ਼ਾਈ ਹੋਈ ਆ ਜੌਨ ਏ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਅਸੀਂ ਪਿਛਲੀ ਵਾਰ ਵੀ ਕਾਰਪੋਰੇਸ਼ਨ ਦੇ ਵਿੱਚ ਆਏ ਸੀ ਕਮਿਸ਼ਨਰ ਸਾਹਿਬ ਨੂੰ ਮਿਲਣ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ ਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਹੀ ਕਿਹਾ ਸੀਗਾ ਵੀ ਜਿਹੜੀ ਤੁਸੀਂ ਜੀ ਇਹਨਾਂ ਦਾ ਹੈਗਾ ਵਾ ਇਹ ਗੁੜੀਆ ਮੀਡੀਆ ਦੇ ਸਾਹਮਣੇ ਨਹੀਂ ਆਉਣੀ ਚਾਹੀਦੀ ਅਸੀਂ ਇਸ ਗੁੜੀਆ ਨੂੰ ਮੀਡੀਆ ਦੇ ਸਾਹਮਣੇ ਆਉਣ ਤੋਂ ਮਨਾ ਕਰਤਾ ਵੀ ਬੇਟਾ ਤੂੰ ਵੀ ਮੀਡੀਆ ਦੇ ਅੱਗੇ ਨਹੀਂ ਆਉਣਾ ਪਈ ਕੋਈ ਇਹੋ ਜੀ ਹਰਕਤ ਨਹੀਂ ਕਰਨੀ ਜਿਹੜਾ ਬੇਟਾ ਤੈਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਗਲਤ ਪ੍ਰਭਾਵ ਪਵੇ ਤੇ ਇਹ ਕੁੜੀਆ ਉਹਨੇ ਦਿਨ ਤੱਕ ਮੀਡੀਆ ਦੇ ਅੱਗੇ ਨਹੀਂ ਆਈ ਕੋਈ ਕੀ ਦੀ ਕਾਰਪੋਰੇਸ਼ਨ ਦਫਤਰ ਦੇ ਵਿੱਚ ਕੀ ਵਜ੍ਹਾ ਹੋ ਗਈ ਦੇਖੋ ਕਾਰਪੋਰੇਸ਼ਨ ਦੇ ਵਿੱਚ ਜਿਸ ਤਰ੍ਹਾਂ ਇਹ ਕੁੜੀਆ ਦੱਸ ਰਹੀ ਆ ਵੀ ਮੈਨੂੰ ਮੈਂਟਲੀ ਹਰਾਸਮੈਂਟ ਹੋਰ ਤਰੀਕੇ ਦੀ ਹਰਾਸਮੈਂਟ ਕੀਤਾ ਜਾ ਰਿਹਾ ਵੀ ਬਾਕੀ ਮੇਰੀ 5 ਮਹੀਨਿਆਂ ਤੋਂ ਬਾਅਦ ਬਦਲੀ ਕੀਤੀ ਜਾ ਰਹੀ ਹੈ ਕਿਤੇ ਬਦਲੀ ਕੀਤੀ ਜਾ ਰਹੀ ਹੈ ਤੇ ਅਸੀਂ ਦੇਖੋ ਇਹ ਚੀਜ਼ ਯਾਰ ਕਹਿਣਾ ਚਾਹੁੰਦੇ ਐ ਇੰਨੀ ਵਧੀਆ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਭਗਵੰਤ ਮਾਨ ਸਾਹਿਬ ਇੱਕ ਜ਼ੀਰੋ ਟੋਲਰੈਂਸ ਕਹਿੰਦੇ ਨੇ ਭਈ ਕਰਪਸ਼ਨ ਦੇ ਹਨਾ ਅੰਗੇਸਟ ਨੇ ਅਸੀਂ ਉਹ ਸਰਕਾਰ ਨੂੰ ਇੱਕ ਵਧੀਆ ਸਰਕਾਰ ਵਧੀਆ ਹੈ ਨਾ ਜਿਹੜੇ ਵਿਧਾਇਕ ਕੰਮ ਕਰ ਰਹੇ ਨੇ ਇੱਕ ਕਾਰਪੋਰੇਸ਼ਨ ਹੀ ਕਿਉਂ ਆ ਜਿਹੜੀ ਧੱਕਾ ਕਰ ਰਹੀ ਆ ਤੇ ਅਸੀਂ ਪੁਲਿਸ ਮੁਲਾਜ਼ਮ ਐ ਜਿਹੜੇ ਅੱਜ ਅਸੀਂ ਇਹਨਾਂ ਦੀ ਗੱਲ ਸੁਣ ਕੇ ਬਹੁਤ ਹਰੀਆਣ ਹੋ ਗਏ ਆ ਭਈ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਕਵਾਂਗੇ ਭਈ ਦੇਖੋ ਪੋਰਟਸ ਆਕੇ ਗੋ ਸਵਾਲ ਕਰ ਰਹੀ ਆ ਵੀ ਤੁਹਾਡਾ ਬਹਿਨ ਦਾ ਮਤਲਬ ਕੀ ਹੈ ਧਰਨੇ ਤੇ ਜੇ ਆਮ ਲੋਕ ਆਮ ਲੋਕਾਂ ਦੀ ਸਰਕਾਰ ਆ ਵੀ ਅਸੀਂ ਦੱਸ ਦੇਣਾ ਚਾਹੁੰਦੇ ਆਂ ਕਿ ਆਮ ਲੋਕਾਂ ਦੀ ਤੇ ਆਮ ਜਨਤਾ ਦੀ ਸਰਕਾਰ ਆ ਭਗਵੰਤ ਮਾਨ ਸਾਹਿਬ ਦੇ ਬੋਲ ਨੇ ਵੀ ਆਮ ਲੋਕਾਂ ਦੀ ਸਰਕਾਰ ਆ ਜੇ ਸਾਡੇ ਕੋਈ ਦੁੱਖ ਤਕਲੀਫ ਲੈ ਕੇ ਆਊਗਾ ਤੇ ਅਸੀਂ ਤਾਂ ਉਹਦੇ ਮਗਰ ਜਾਵਾਂਗੇ ਜਾਂ ਨਹੀਂ ਜਾਵਾਂਗੇ ਪਹਿਲੇ ਹੀ ਕਾਰਪੋਰੇਸ਼ਨ ਦੇ ਵਿੱਚ ਦੋ ਧੜੇ ਬਣੇ ਹੋਏ ਆ ਅੱਜ ਜਿਹੜਾ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲੇ ਆ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਇਹਦੀ ਜਿਹੜੀ ਦੁੱਖ ਦਿਗਲੀਫ ਹੈ ਬੱਚੀ ਦੀ ਵੀ ਉਹ ਸੁਣੋ ਵੀ ਸੁਣ ਕੇ ਜੋ ਵੀ ਇਹਦੇ ਜੇ ਇਹਨੇ ਕਪੜੇ ਕੀਤੇ ਆ ਕੋਈ ਵੀ ਘਟਾਲੇ ਕੀਤੇ ਇਹਦੇ ਖਿਲਾਫ ਪਰਚਾ ਦਰਜ ਕਰਾਓ ਬਾਕੀ ਜਿਹੜੇ ਅਫਸਰਾਂ ਨੇ ਕੀਤੇ ਆ ਜਿਹੜੇ ਅਫਸਰ ਕਪੜੇ ਕਰਕੇ ਵੀ ਸੀਟਾਂ ਤੇ ਬੈਠੇ ਨੇ ਉਹਨਾਂ ਦੇ ਚਿਹਰੇ ਵੀ ਜਾਗਰ ਕੀਤੇ ਜਾਣ ਵੀ ਜਿਨ੍ਹਾਂ ਨੇ ਕਪੜੇ ਕੀਤੇ ਆ ਮੈਂ ਉਹੀ ਕਹਿ ਰਿਹਾ ਨਾ ਉਹ ਤਾਂ ਤੁਹਾਨੂੰ ਬੇਟੀ ਦੱਸੂਗੀ ਪਈ ਅੱਗੇ ਗੁੜੀਆਂ ਨਾਲ ਕੀ ਕੀ ਹੋਇਆ ਵਾ ਬਾਕੀ ਜਿਹੜਾ ਸਾਡਾ ਰੋਲ ਆ ਅਸੀਂ ਤਾਂ ਮੇਨ ਆਪਣਾ ਦੱਸ ਰਹੇ ਆ ਅਸੀਂ ਕਮਿਸ਼ਨਰ ਸਾਹਿਬ ਨੂੰ ਮਾਣਯੋਗ ਜੇ ਉਹ ਕਮਿਸ਼ਨਰ ਨੇ ਸੰਦੀਪ ਰੇਸ਼ੀ ਜੀ ਇਹਨਾਂ ਨੂੰ ਮਿਲਣ ਆਏ ਸੀਗੇ ਮਿਲ ਕੇ ਅਸੀਂ ਆਪਣੀ ਜਿਹੜੀ ਆ ਮੰਗ ਹੋ ਰੱਖੀ ਸੀਗੀ ਪਈ ਪਈ ਜਿਹੜੀ ਇਹਨਾਂ ਦੀ ਬੱਚੀ ਦੀ ਬਣਦੀ ਆ ਗੱਲਬਾਤ ਉਹ ਇਹਦੇ ਨਾਲ ਬਣਾ ਕੇ ਜੋ ਇਹਦੀ ਬਣਦੀ ਆ ਕਾਰਵਾਈ ਬਣਦੀ ਆ ਉਹਨਾਂ ਤੇ ਕੀਤੀ ਜਾਵੇ ਜਿਨ੍ਹਾਂ ਨੇ ਇਹਦੇ ਨਾਲ ਛੇੜਛਾੜ ਕੀਤੀ ਆ ਜਾਂ ਇਹਨੂੰ ਮੈਂਟਲੀ ਹਰਾਸਮੈਂਟ ਕੀਤਾ ਵਾ ਪਰ ਕਮਿਸ਼ਨਰ ਸਾਹਿਬ ਦਾ ਕਹਿਣਾ ਇਹੀ ਆ ਵੀ ਇਹਦੇ ਨਾਲ ਕੁਝ ਨਹੀਂ ਹੋਇਆ ਤੇ ਬਾਕੀ ਜਿਹੜੀ ਇਹਦੀ ਬਦਲੀ ਆ ਜੋਂ ਬੀ ਦੇ ਵਿੱਚ ਕਰ ਦਿੱਤੀ ਗਈ ਆ ਉੱਥੇ ਜਾਵੇ ਜੀ ਦੇਖੋ ਮਿਸੀਪਲ ਕਾਰਪੋਰੇਸ਼ਨ ਲੁਧਿਆਣਾ ਦੇ ਵਿੱਚ ਸਾਡੇ ਕੋਲ ਇੱਕ ਲੜਕੀ ਪ੍ਰੀਤੀ ਨਾਮ ਦੀ ਲੜਕੀ ਹੈ ਜਿਹੜੀ ਜ਼ੋਨ ਇਹਦੇ ਵਿੱਚ ਕੰਮ ਕਰ ਰਹੀ ਸੀ ਔਰ ਪਿਛਲੇ ਦਿਨੀ ਉਹਦੀ ਬਦਲੀ ਜਿਹੜੀ ਸੀ ਉਹ ਜ਼ੋਨ ਬੀਚ ਕੀਤੀ ਸੀ ਤੇ ਉਸ ਤੋਂ ਬਾਅਦ ਅ ਮੈਂ ਜ਼ੋਨ ਡੀ ਚੀ ਜ਼ੋਨ ਏ ਚ ਬੈਠਾ ਸੀ ਇੱਕ ਦਿਨ ਤੇ ਉਸ ਦਿਨ ਵੀ ਲੜਕੀ ਜਿਹੜੀ ਸੀ ਇਨਸਟੈਡ ਆਫ ਮੈਨੂੰ ਅਪਰੋਚ ਕਰਨ ਦੇ ਮੈਂ ਹੈੱਡ ਆਫ ਦਾ ਫੈਮਿਲੀ ਇਹਨਾਂ ਦੇ ਕਿ ਸਾਡੀ ਕਾਰਪੋਰੇਸ਼ਨ ਇੱਕ ਫੈਮਿਲੀ ਆ ਅਸੀਂ ਸਾਰੇ EMPLOYEES ਚਾਹੇ ਮੇਰਾ ਸਫਾਈ ਸੇਵਕ ਹੈ ਚਾਹੇ ਜੁਆਇੰਟ ਕਮਿਸ਼ਨਰ ਹੈ ਸੋ ਅਸੀਂ ਇੱਕ ਫੈਮਿਲੀ ਦੇ ਤੌਰ ਤੇ ਵਿਚਰਦੇ ਆ ਤੇ ਕਿਸੇ ਨੂੰ ਵੀ ਜਿਹਦੇ ਕੋਈ ਮੁਸ਼ਕਲ ਹੁੰਦੀ ਆ ਆਫੀਸ਼ੀਅਲ ਵੀ ਆ ਤੇ ਪਰਸਨਲ ਵੀ ਆ ਕੋਈ ਤੇ ਉਹ ਮੇਰੇ ਕੋਲ ਆਉਣ ਦੇ ਰਸਤੇ ਖੁੱਲੇ ਆ ਕਿਸੇ ਨੂੰ ਕੋਈ ਬਾਰ ਨਹੀਂ ਆ ਸੋ ਇਸ ਬੱਚੀ ਨੂੰ ਮੈਂ ਉਸ ਵੇਲੇ ਵੀ ਦੱਸਿਆ ਸੀ ਕਿ ਮੈਂ ਕਹਿੰਦਾ ਬੇਟਾ ਤੇ ਤੁਹਾਨੂੰ ਕੋਈ ਮੁਸ਼ਕਲ ਹੈਗੀ ਹੈ ਤਾਂ ਤੁਸੀਂ ਆਪਣੀ ਮੁਸ਼ਕਲ ਜਿਹੜੀ ਹੈ ਮੈਨੂੰ ਦੱਸ ਸਕਦੇ ਹੋ ਸੋ ਪਹਿਲੇ ਦਿਨ ਤੋਂ ਵੀ ਜਿਹੜਾ ਹੈ ਇੱਕ ਜਦੋਂ ਅਸੀਂ ਨੌਕਰੀ ਕਰਦੇ ਹਾਂ ਰੂਲਸ ਸਰਵਿਸ ਰੂਲਸ ਨੇ ਸਰਵਿਸ ਰੂਲ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਜਿਹੜਾ ਹੈ ਉਸ ਉਹ ਆਪਣੀ ਗ੍ਰਿਵੈਂਸ ਲੈ ਕੇ ਆਪਣੇ ਸੀਨੀਅਰ ਅਫਸਰ ਕੋਲ ਜਾ ਸਕਦਾ ਹੈ ਤੇ ਸਾਡੇ ਅਸੀਂ ਹਮੇਸ਼ਾ ਆਪਣੇ ਸਟਾਫ ਦੀ ਆਪਣੇ ਮੁਲਾਜ਼ਮਾਂ ਦੀ ਮੈਂਸ਼ਾ ਹੀ ਕੋਈ ਮੁਸ਼ਕਿਲ ਆ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ ਚਾਹੇ ਆਫੀਸ਼ੀਅਲ ਮੁਸ਼ਕਿਲ ਹੋਵੇ ਚਾਹੇ ਉਹਨਾਂ ਦੀ ਕੋ ਪਰਸਨਲ ਵੀ ਹੋਵੇ ਉਹਦੇ ਵਿੱਚ ਕਿਤੇ ਹੈਲਪ ਕਰਨੀ ਹੋਵੇ ਉਸ ਹੈਲਪ ਕਰ ਦਿੱਤੀ ਆ ਸੋ ਇਸ ਬੱਚੀ ਨੂੰ ਉਹਦੋਂ ਵੀ ਮੈਂ ਕਿਹਾ ਸੀ ਕਿ ਤੁਸੀਂ ਪ੍ਰੈਸ ਤੇ ਜਾਣ ਦੀ ਬਜਾਏ ਜਾਂ ਦਫ਼ਤਰ ਦੇ ਵਿੱਚ ਸਾਰੇ ਤੁਸੀਂ ਕੋਈ ਹੋਰ ਜਿੱਥੇ ਬੰਦੀਆਂ ਨੂੰ ਨਾਲ ਲੈ ਕੇ ਉਹਦੀ ਬਜਾਏ ਤੁਸੀਂ ਮੈਨੂੰ ਆ ਕੇ ਦੱਸੋ ਆਪਣੀ ਪ੍ਰੋਬਲਮ ਸੋ ਬਦਲੀ ਜਿਹੜੀ ਹੋਣੀ ਹੁੰਦੀ ਆ ਉਹ ਬਦਲੀ ਇੱਕ ਐਡਮਿਨਿਸਟ੍ਰੇਟਿਵ ਪ੍ਰੋਸੈਸ ਆ ਬਦਲੀ ਦੇ ਵਿੱਚ ਹਮੇਸ਼ਾ ਜੀ ਪ੍ਰਬੰਧਕੀ ਇਤਾਂ ਵਿੱਚ ਸਾਡੇ ਰੋਜ਼ ਬਦਲੀਆਂ ਹੁੰਦੀਆਂ ਨੇ ਮਿਸਪਲ ਕਾਰਪੋਰੇਸ਼ਨ ਵਿੱਚ ਅਸੀਂ ਇੱਕ ਸਟਾਫ ਨੂੰ ਇੱਕ ਸੀਟ ਤੋਂ ਬਦਲ ਕੇ ਦੂਜੀ ਸੀਟ ਬਦਲਦੇ ਸੋ ਇਹਦੇ ਵਿੱਚ ਕੋਈ ਰੀਜ਼ਨ ਨਹੀਂ ਦਿੱਤਾ ਜਾਂਦਾ ਕਿ ਕਿਸੇ ਨੂੰ ਕਿਉਂ ਬਦਲਿਆ ਜਾ ਰਿਹਾ ਸੋ ਮੈਂ ਵੀ ਪੰਜਾਬ ਸਰਕਾਰ ਦੇ ਵਿੱਚ ਕਿਤੇ ਵੀ ਮੈਨੂੰ ਸਰਕਾਰ ਪੋਸਟ ਕਰ ਸਕਦੀ ਹੈ ਤਾਂ ਮੈਂ ਅੰਮ੍ਰਿਤਸਰ ਚ ਪੋਸਟਡ ਸੀ ਹੁਣ ਲਗਾਣਾ ਪ੍ਰੋਸੈਡ ਹੋ ਗਿਆ ਕੱਲ ਨੂੰ ਕਿਤੇ ਹੋਰ ਹੋ ਜਾਵਾਂਗਾ ਸੋ ਇਹ ਸਰਕਾਰ ਦੀ ਮਰਜ਼ੀ ਹੁੰਦੀ ਹੈ ਇਸ ਤਰੀਕੇ ਨਾਲ ਇਹ ਜਿਹੜੀ ਐਡਮਿਨਿਸਟ੍ਰੇਟਿਵ ਅਥਾਰਟੀ ਉਹਦੀ ਮਰਜ਼ੀ ਹੁੰਦੀ ਹੈ ਕਿ ਕਿਸੇ ਤੋਂ ਕਿੱਥੇ ਕੰਮ ਲੈਣਾ ਸੋ ਇਹਨਾਂ ਦੀ ਬਦਲੀ ਜਿਹੜੀ ਕੀਤੀ ਗਈ ਸੀ ਇਸ ਤੋਂ ਬਿਨਾ ਮੈਂ ਇਹਨਾਂ ਨੂੰ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਹੋਰ ਸ਼ਿਕਾਇਤ ਹੈਗੀ ਆ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਨਾਲ ਦੇ ਕਲੀਕਸ ਦੇ ਉੱਤੇ ਕੋਈ ਸ਼ਿਕਾਇਤ ਜਿਹੜੀ ਸੀ ਇਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਸੀ ਆਪਣਾ ਸੋ ਮੈਂ ਅਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਾਰਕ ਕਰ ਦਿੱਤਾ ਸੀ ਕੋਈ ਇਨਕੁਆਇਰੀ ਕਰਨਗੇ ਉਹਦੇ ਵਿੱਚ ਕੁਝ ਅਲੀਗੇਸ਼ਨਸ ਇਹੋ ਜਿਹੇ ਸੀ ਜਿਹੜੇ ਜਿਨ੍ਹਾਂ ਦੇ ਵਿੱਚ ਹੈਰਸਮੈਂਟ ਬਾਰੇ ਦੋਸ਼ ਲਗਾਏ ਗਏ ਸੀ ਸੋ ਉਹ ਮੈਨੂੰ ਅਡੀਸ਼ਨਲ ਕਮਿਸ਼ਨਰ ਸਾਹਿਬ ਨੇ ਦੱਸਿਆ ਸੀ ਕਿ ਇਹਦੇ ਵਿੱਚ ਗਵਰਨਮੈਂਟ ਦੀ ਇੱਕ ਪਾਲਿਸੀ ਬਣੀ ਹੋਈ ਹੈ ਸੈਕਸਚੁਅਲ ਹੈਰੈਸ਼ਮੈਂਟ ਐਟ ਵਰਕਪਲੇਸਸ ਦੇ ਵਿੱਚ ਇੱਕ ਕਮੇਟੀ ਬਣਦੀ ਸੋ ਅਸੀਂ ਇਹ ਕਮੇਟੀ ਕੌਨਸਟੀਟਿਊਟ ਕਰਨ ਦੇ ਲਈ ਉਹ ਮੈਨੂੰ ਉਹਨਾਂ ਨੇ ਭੇਜ ਦਿੱਤਾ ਕੇਸ ਸਿਮਿਲਰਲੀ ਲੜਕੀ ਦੇ ਖਿਲਾਫ ਇਹਦੇ ਨਾਲ ਦੇ ਕੁਲੀਗ ਜਿਹੜੇ ਆ ਉਹਨਾਂ ਨੇ ਵੀ ਸ਼ਿਕਾਇਤਾਂ ਪੇਸ਼ ਕੀਤੀਆਂ ਸੀ ਉਹ ਵੀ ਇਨਕੁਆਇਰੀ ਜਿਹੜੀ ਸੀ ਉਸੇ ਕਮੇਟੀ ਨੂੰ ਕਹਿ ਦਿੱਤਾ ਹੈ ਕਿ ਉਹ ਕਮੇਟੀ ਕੌਨਸਟੀਟ ਕਰਕੇ ਉਹ ਵੀ ਸ਼ਿਕਾਇਤ ਜਿਹੜੀ ਹੈ ਦੋਵਾਂ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਆ ਉਹ ਐਗਜ਼ਾਮਿਨ ਕਰੇਗੀ ਔਰ ਜੋ ਵੀ ਉਹਦੇ ਵਿੱਚ ਫਾਈਂਡਿੰਗਸ ਆਣਗੀਆਂ ਉਹਦੇ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਏਗੀ ਸਰ ਕੋਈ ਮਿਲਾ ਕੇ ਇਸ ਮਹਿਲਾ ਦਾ આરોਪ ਈਆ ਮਗੇ ਉਪਚਾਂਦੇ ਕੀ ਹੈ ਤੁਹਾਨੂੰ ਹੁਣ ਤੱਕ ਹੀ ਐਨਲਾਈਜ਼ ਕੀਤਾ ਦੇਖੋ ਮੇਰੇ ਕੋਲ ਤੇ ਅੱਜ ਫਿਰ ਬੱਚੀ ਆਈ ਸੀ ਤੇ ਫਿਰ ਮੈਂ ਉਹਨੂੰ ਬੱਚੀ ਨੂੰ ਇਹੋ ਕਿਹਾ ਕਿ ਤੁਸੀਂ ਆਪਣੀ ਨੌਕਰੀ ਤੇ ਜੁਆਇਨ ਕਰੋ ਆਪਣਾ ਜਾ ਕੇ ਨਵੀਂ ਸੀਟ ਜਿਹੜੀ ਤੁਹਾਨੂੰ ਮਿਲੀ ਹੈ ਜੁਆਇਨ ਕਰੋ ਜੇ ਤੁਹਾਨੂੰ ਦੂਰ ਲੱਗਦੀ ਹੈ ਤਾਂ ਮੈਂ ਮੈਨੂੰ ਕੋਈ ਹੋਰ ਆਪਸ਼ਨ ਦੇ ਦੋ ਤੇ ਪਰ ਜਿਹੜੀ ਬੱਚੀ ਹੋ ਗਈ ਹੈ ਮੇਰਾ ਮਤਲਬ ਕਿ ਕੁੱਲ ਮਿਲਾ ਕੇ ਕਿ ਆਪਣੇ ਟ੍ਰਾਂਸਫਰ ਨੂੰ ਲੈ ਕੇ ਹੀ ਸਾਰਾ ਕੁਝ ਉਹ ਕਰ ਰਹੇ ਨੇ ਦੇਖੋ ਮੈਂ ਤੇ ਮੈਂ ਤੇ ਇਹੋ ਹੀ ਕਹਾਂਗਾ ਕਿ ਟ੍ਰਾਂਸਫਰ ਜਿਹੜੀ ਉਹ ਇੱਕ ਪਾਰਟ ਆਫ ਸਾਡੀ ਨੌਕਰੀ ਦੇ ਪਾਰਟ ਹੁੰਦਾ ਮੇਰੇ ਕੋਲ ਇਸੇ ਕਰਕੇ ਬਚੀ ਆ ਜਾਈ ਸੀ ਕਿ ਮੇਰੀ ਟ੍ਰਾਂਸਫਰ ਵਾਪਸ ਉਸੇ ਜ਼ੋਨ ਚ ਕਰ ਦੋ ਸਰ ਸਰ ਜਿਹੜੇ ਚੇਂਜਸ ਆ ਰਹੇ ਨੇ ਉਹਨਾਂ ਨੇ ਲਗਾਈਆਂ ਰੋਕ ਲਗਾਈ ਨਹੀਂ ਕਿ ਅਧਿਕਾਰੀ ਕੋਈ insan ਪਰੇਸ਼ਾਨ ਕਰਦਾ ਸੀ ਉਥੋਂ ਨਾਲ ਲੋਕ ਗੈਰ ਤਰੀਕਾ ਉਹ ਜਿੰਨੀ ਤੱਕ ਇਨਕੁਆਇਰੀ ਕਰ ਰਹੇ ਹੋ ਉਹ ਇਨਕੁਆਇਰੀ ਕਿੱਥੇ ਤੱਕ ਪਹੁੰਚੀ ਦੇਖੋ ਉਹ ਮੈਂ ਇਨਕੁਆਇਰੀ ਪਹਿਲਾਂ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਾਰਕ ਕੀਤੀ ਸੀ ਫਿਰ ਅਸੀਂ ਦੇਖਿਆ ਕਿ ਉਹਦੇ ਵਿੱਚ ਕਿਉਂਕਿ ਇਹਦੇ ਜਿਹੜੇ આરોਪ ਲਗਾਏ ਨੇ ਉਹ ਬੜੇ سنگੀਨ ਕਿਸਮ ਦੇ આરોਪ ਨੇ ਸੈਕਸ਼ੂਅਲ ਅਰੈਸਮੈਂਟ ਦੇ ਸੰਬੰਧ ਵਿੱਚ ਵੀ ਇਹੋ ਜੀ ਉਹਨੇ ਲੜਕੀ ਨੇ ਦੋਸ਼ ਲਗਾਇਆ ਸੋ ਇੱਕ ਸੀਰੀਅਸ ਨੇਚਰ ਦੇ ਇਸ ਅਫੈਂਸਸ ਹੈਗੇ ਆ ਇਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਇੱਕ ਸੁਪਰੀਮ ਕੋਰਟ ਦੇ ਵਿੱਚ ਜੱਜਮੈਂਟ ਆਈ ਸੀ ਉਸ ਜੱਜਮੈਂਟ ਦੇ ਬੇਸ ਦੇਤੇ ਸੈਕਸ਼ੂਅਲ ਹੈਰੈਸਮੈਂਟ ਐਂਡ ਵਰਕਪਲੇਸ ਨੂੰ ਰੋਕਣ ਲਈ ਇੱਕ ਕਮੇਟੀਆਂ ਬਣੀਆਂ ਨੇ ਉਹ ਸਾਡੀ ਕਮੇਟੀ ਇਸ ਕਰਕੇ ਸਾਡੇ ਪਹਿਲਾਂ ਜੁਆਇੰਟ ਕਮਿਸ਼ਨਰ ਜਿਹੜੇ ਸੀ ਉਹ ਮੈਡਮ ਸੋਨਮ ਸੀ ਉਹ ਬੀਇੰਗ ਅ ਲੇਡੀ ਆਫੀਸਰ ਹੋ ਪਹਿਲਾਂ ਉਹ ਚੇਅਰਪਰਸਨ ਹੈਗੇ ਸੀ ਉਸ ਕਮੇਟੀ ਦੇ ਸੋ ਉਹ ਚੇਂਜ ਹੋ ਗਏ ਸੀ ਤੋਂ ਉਸ ਕਰਕੇ ਸਾਡੀ ਕਮੇਟੀ ਜਿਹੜੀ ਸੀ ਇਸ ਵੇਲੇ ਡਿਫੰਕਟ ਪਈ ਸੀ ਅੱਜ ਸਾਡੇ ਕੋਲ ਜੁਆਇੰਟ ਕਮਿਸ਼ਨਰ ਜਿਹੜੇ ਨੇ ਮਿਸਿਸ ਨਮਨੀਤ ਬੱ ਉਹ ਅਸੀਂ ਇਮੀਡੀਏਟਲੀ ਉਹ ਜਿਹੜੀ ਕਮੇਟੀ ਹੈ ਉਹ ਕਨਸਟੀਟਿਊਟ ਜਿਹੜੀ ਪੂਰੀ ਤਰ੍ਹਾਂ ਕਰਕੇ ਤੇ ਉਹ ਜਿਹੜੀ ਦੋਵੇਂ ਸ਼ਿਕਾਇਤਾਂ ਇਸ ਲੜਕੀ ਵੱਲੋਂ ਵੀ ਦਿੱਤੀਆਂ ਸ਼ਿਕਾਇਤਾਂ ਔਰ ਇਸ ਲੜਕੀ ਦੇ ਖਿਲਾਫ ਦੂਜੀ ਲੇਡੀਜ਼ empioyees ਨਾਲ ਹੋਰ empoyees ਜਿਹੜੇ ਵੱਲੋਂ ਦਿੱਤੀ ਸ਼ਿਕਾਇਤਾਂ ਦੋਵੇਂ ਇੱਕੋ ਅਥਾਰਟੀ ਨੂੰ ਇੱਕੋ ਕਮੇਟੀ ਨੂੰ ਅਸੀਂ ਦੇ ਦਵਾਂਗੇ ਔਰ ਕੋਸ਼ਿਸ਼ ਕਰਾਂਗੇ ਛੇਤੀ ਛੇਤੀ ਇਹਦਾ ਜਿਹੜਾ ਨਿਤਾਰਾ ਕਰਨੀ ਹੈ ਥੈਂਕ ਯੂ